ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਅੱਜ ਦੋਸਤੋ ਤਰੀਕ ਹੋ ਗਈ 13 ਅਕਤੂਬਰ ਤੇ ਮੇਥੀ ਦੀ ਬਿਜਾਈ ਹਨਾ ਕਰਦੇ ਸੀ ਅਸੀਂ। ਇਹਦੇ ਵਿੱਚ ਤੁਹਾਨੂੰ ਦੱਸ ਦਈਏ, ਇੱਕ ਮੇਥੇ ਹੁੰਦੇ ਆ, ਇੱਕ ਮੇਥੀ ਹੁੰਦੀ ਆ। ਤੇ ਜਿਹੜੇ ਮੇਥੇ ਹੁੰਦੇ ਆ, ਉਹਨਾਂ ਦਾ ਜਿਹੜਾ ਪੱਤਾ ਥੋੜਾ ਜਿਹਾ ਬਰੀਕ ਹੁੰਦਾ ਤੇ ਜਿਹੜੀ ਮੇਥੀ ਹੁੰਦੀ ਆ, ਉਹਦਾ ਪੱਤਾ ਚੌੜਾ ਹੁੰਦਾ। ਤੇ ਇਹਦਾ ਫਾਇਦਾ ਬਹੁਤ ਆ ਘਰੇਲੂ ਬਗੀਚੀ ਦੇ ਵਿੱਚ ਜੇ ਤੁਸੀਂ ਲਾਉਂਗੇ ਨਾ। ਵੈਸੇ ਲਾਉਂਦੇ ਆ, ਬਹੁਤ ਘੱਟ ਲਾਉਂਦੇ ਆ, ਮੇਥੀ ਜ਼ਿਆਦਾਤਰ ਲਾਉਂਦੇ ਆ ਕਿਉਂਕਿ ਮੇਥੇ ਸਸਤੇ ਪੈਂਦੇ ਆ ਤੇ ਇੱਕ ਜਲਦੀ ਹੋ ਜਾਂਦੇ ਆ। ਇਹ ਤੋਂ ਆਪਾਂ ਦੋ ਫਾਇਦੇ ਲੈ ਸਕਦੇ ਆ। ਜਿਵੇਂ ਹੁਣ ਬੀਜ ਤਾਂ ਥੋੜਾ ਜਿਹਾ ਪੈਂਦਾ ਮਹਿੰਗਾ ਇਹਦਾ ਮੇਥਿਆਂ ਨਾਲੋਂ। ਇਹਨੂੰ ਇੱਕ ਵਾਰੀ ਬੀਜ ਕੇ ਆਪਾਂ ਹਨਾ ਆਪਣੇ ਖੇਤ ਵਿੱਚ ਇਸ ਤੋਂ ਆਪਾਂ ਬਾਰ-ਬਾਰ ਵਾਢਾਂ ਲੈ ਸਕਦੇ ਆ। ਇਦਾਂ ਨਹੀਂ ਹੈਗਾ ਵੀ ਮੇਥੇ ਤਾਂ ਇੱਕ ਵਾਰੀ ਬੀਜਣੇ ਪੈਂਦੇ ਆ, ਦੁਬਾਰੇ ਵੱਢ ਕੇ ਹਨਾ ਫੇਰ ਬੀਜਣੇ ਪੈਂਦੇ ਆ। ਇਹਨੂੰ ਆਪਾਂ ਚਾਰ ਪੰਜ ਵਾਰੀ ਇਹ ਤੋਂ ਵਾਢਾਂ ਲੈ ਸਕਦੇ ਆ ਬਰਸੀਮ ਵਾਂਗ। ਤੇ ਇੱਕ ਇਹਦਾ ਇਹ ਫਾਇਦਾ ਬਹੁਤ ਵਧੀਆ ਵੀ ਦੁਬਾਰੇ ਦੁਬਾਰੇ ਨਹੀਂ ਬੀਜਣੀ ਪੈਂਦੀ। ਤੇ ਇੱਕ ਜੇ ਆਪਾਂ ਤੋਂ ਮੰਨ ਲਓ ਹਨਾ ਵੱਢੀ ਨਾ ਜਾਵੇ, ਮੰਨ ਲਓ ਆਪਣੇ ਖੇਤ ਵਿੱਚ ਜਾਂ ਹਨਾ ਘਰੇਲੂ ਬਗੀਚੀ ਵਿੱਚ ਟਾਈਮ ਨਹੀਂ ਲੱਗਦਾ, ਤੇ ਜਿਵੇਂ ਫੁੱਲ ਨਿਕਲੇ ਆਉਂਦੇ ਆ, ਫੁੱਲ ਨਿਕਲਣ ਤੋਂ ਬਾਅਦ ਇਹਦਾ ਜਿਹੜਾ ਦੋਸਤੋ ਮਸਾਲਾ ਬਣਦਾ, ਸੁਕਾ ਕੇ ਤੁਸੀਂ ਇਹਨੂੰ ਹਨਾ ਮਸਾਲਾ ਬਣਾ ਸਕਦੇ ਹੋ ਕਸਤੂਰੀ ਮੇਥੀ ਦਾ, ਬੜੀ ਸਮੈਲ ਹੁੰਦੀ ਆ ਇਹਦੇ ਵਿੱਚ। ਤੇ ਇਹਦੇ ਦੋ ਫਾਇਦੇ ਆ, ਜ਼ਰੂਰ ਇਹਨੂੰ ਬੀਜਣਾ ਚਾਹੀਦਾ ਹਨਾ ਮੇਥੀ ਨੂੰ। ਅਸੀਂ ਅਨਾਮਿਕਾ ਦੀ ਬੀਜ ਰਹੇ ਹਾਂ ਹੁਣ। ਤੇ ਇਹਦਾ ਬੀਜਣ ਦਾ ਵੀ ਢੰਗ ਸੌਖਾ ਹੀ ਆ। ਜਿਵੇਂ ਆਪਾਂ ਬਰਸੀਮ ਬੀਜਦੇ ਹੁੰਦੇ ਆ, ਬਰਸੀਮ ਦਾ ਸਿੱਟਾ ਦਿੰਦੇ ਹੁੰਦੇ ਆ, ਸਿੱਟਾ ਦੇ ਕੇ ਉਸ ਤੋਂ ਬਾਅਦ ਆਹ ਜਿਹੜੀ ਕੰਘੀ ਆ ਗਈ, ਆਹ ਜੰਤਰ ਜਿਹਾ, ਇਹ ਫੇਰ ਦਿੰਦੇ ਹੁੰਦੇ ਆ ਤੇ ਬੀਜ ਨੂੰ ਮਿੱਟੀ ਲੱਗ ਜਾਂਦੀ ਆ, ਫਿਰ ਪਾਣੀ ਛੱਡ ਦਿੰਦੇ ਆ। ਸੋ ਬੜਾ ਸੌਖਾ ਜਿਹਾ ਤਰੀਕਾ, ਟਾਈਮ ਥੋੜਾ ਜਿਹਾ ਮੇਥਿਆਂ ਨਾਲੋਂ ਵੱਧ ਲੈਂਦੀ ਆ, ਪਰ ਜਦੋਂ ਹੋ ਜਾਂਦੀ ਆ ਨਜ਼ਾਰੇ ਬਹੁਤ ਦਿੰਦੀ ਆ ਇਹ। ਇਹਦੀ ਖੇਤੀ ਵੀ ਕਰਦੇ ਆਗੇ, ਕਿਉਂਕਿ ਇਹ ਇੱਕ ਵਾਰੀ ਬੀਜ ਕੇ ਵਾਰ-ਵਾਰ ਆਪਾਂ ਨੂੰ ਵਾਢਾਂ ਦੇਈ ਜਾਂਦੀ ਆ। ਇਸ ਕਰਕੇ ਇਹਨੂੰ ਘਰੇਲੂ ਬਗੀਚੀ ਦੇ ਵਿੱਚ ਦੋਸਤੋ ਵਰਤਿਆ ਕਰੋ। ਜੇ ਨਾ ਵੱਢੀ ਜਾਵੇ ਤਾਂ ਸੁਕਾ ਕੇ ਇਹਦਾ ਮਸਾਲਾ ਬਣਾ ਲਓ। ਸੋ ਇਸ ਕਰਕੇ ਆਪਾਂ ਵੀਡੀਓ ਬਣਾਈ ਆ ਵੀ ਇਹਦੀ ਵਰਤੋਂ ਜ਼ਰੂਰ ਕਰਨੀ ਚਾਹੀਦੀ ਆ ਮੇਥੀ ਦੀ, ਕਸਤੂਰੀ ਮੇਥੀ ਦੀ। ਧੰਨਵਾਦ ਜੀ।